ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਹਲਦੀ ਦਾ ਅਚਾਰ। ਕੱਚੀ ਹਲਦੀ ਲਈ ਆਪਾਂ, ਤੇ ਉਹਦੇ ਵਾਸਤੇ ਆਪਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਤਿਆਰ ਕਰਨ ਵਾਸਤੇ, ਹਰੀ ਮਿਰਚ ਲਈ ਆ, ਲਾਲ ਮਿਰਚ, ਕਾਲੀ ਮਿਰਚ, ਕਲੌਂਜੀ, ਤੇ ਆਪਾਂ ਰਾਈ ਵੀ ਥੋੜ੍ਹੀ ਜਿਹੀ ਪਾਵਾਂਗੇ, ਸੌਂਫ, ਅਜਮੈਣ ਤੇ ਨਮਕ। ਤੇ ਇੱਧਰ ਰੱਖੀ ਪਈ ਆ ਜੀ ਕੜਾਹੀ, ਤੇ ਕੜਾਹੀ ਦੇ ਵਿੱਚ ਤੇਲ ਵੀ ਪਾ ਲਿਆ। ਤੇ ਜਿਹੜੇ ਮਸਾਲੇ ਹੈਗੇ ਤੁਸੀਂ ਸਵਾਦ ਅਨੁਸਾਰ ਪਾਉਣੇ ਆ, ਪਤਾ ਹੀ ਹੈ ਇੱਕ ਕਿੱਲੋ ਦੇ ਵਿੱਚ ਜਿਵੇਂ ਆਪਾਂ ਸਬਜ਼ੀ ਵਾਲਾ, ਸਬਜ਼ੀ ਤੋਂ ਥੋੜ੍ਹੇ ਜਿਹੇ ਵੱਧ ਪੈਂਦੇ ਆ। ਤੇ ਹੁਣ ਆਪਾਂ ਇਹਨੂੰ ਕਰਨ ਲੱਗੇ ਆ ਤਿਆਰ, ਤੇ ਤਿਆਰ ਕਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ। ਤਕਰੀਬਨ ਸਾਰੇ ਮਸਾਲੇ ਪਈ ਚੁੱਕੇ ਆ ਤੇ ਮਸਾਲੇ ਭੁੱਜ ਵੀ ਗਏ ਨੇ। ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ, ਕੱਟ ਕੇ ਤੇ ਫਿਰ ਇਹਨੂੰ ਸੁਕਾ ਕੇ ਤੇ ਹੁਣ ਇਹਦੇ ਵਿੱਚ ਕੜਾਹੀ ਦੇ ਵਿੱਚ ਪਾ ਦਿੱਤੀ ਆ। ਸਵੇਰ ਦਾ ਪ੍ਰੋਸੈਸ ਚੱਲੀ ਜਾਂਦਾ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲਾਲ ਮਿਰਚ ਸਵਾਦ ਅਨੁਸਾਰ, ਨਮਕ। ਨਮਕ ਤੇ ਲਾਲ ਮਿਰਚ ਪਾਤੀ ਹੈ ਤੇ ਹੁਣ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਥੋੜ੍ਹਾ ਟਾਈਮ ਇਹਨੂੰ, ਕਿਉਂਕਿ ਮੈਂ ਗੈਸ ਕਰ ਦਿੱਤਾ ਬੰਦ, ਤੇ ਹੁਣ ਆਪਾਂ ਸੇਕ ਲਵਾਵਾਂਗੇ, ਕਿਉਂਕਿ ਜਿਹੜਾ ਮਾੜਾ ਮੋਟਾ ਪਾਣੀ ਹੋਇਆ ਉਹ ਸੁੱਕ ਜੂਗਾ ਜੀ। ਆਪਣਾ ਹਲਦੀ ਦਾ ਅਚਾਰ ਬਿਲਕੁਲ ਰੈਡੀ ਆ ਤੇ ਚਾਰ ਪੰਜ ਦਿਨਾਂ 'ਚ ਖਾਣ ਵਾਲਾ ਵੀ ਹੋ ਜਾਊਗਾ, ਚਾਹੇ ਹੁਣ ਵੀ ਖਾ।